ਸਿੱਖ ਜਿਹੜਾ ਹੈ ਉਹ ਆਪ ਅੰਮ੍ਰਿਤਮਈ ਬਾਣੀ ਦਾ ਪਾਠ ਕਰਦਾ ਹੈ, ਬਾਣੀ ਦੇ ਨਾਲ ਜੁੜਿਆ ਹੈ। ਇਹ ਬੜੀ ਵੱਡੀ ਪ੍ਰਾਪਤੀ ਹੈ, ਇਹ ਬੜੀ ਗੁਰੂ ਦੀ ਬਖਸ਼ਿਸ਼ ਹੈ, ਕਿਉਂਕਿ ਸਭ ਤੋਂ ਵੱਡੀ ਬਖਸ਼ਿਸ਼ ਜੇ ਗੁਰੂ ਦੀ ਵੇਖਣੀ ਹੋਵੇ ਨਾ, ਵੀ ਸਤਿਗੁਰੂ ਜੀ ਨੇ ਮੇਰੇ ਜੀਵਨ ਦੇ ਅੰਦਰ ਮੇਰੇ ਉੱਤੇ ਸਭ ਤੋਂ ਵੱਡੀ ਕਿਰਪਾ ਕਿਹੜੀ ਕੀਤੀ, ਬਖਸ਼ਿਸ਼ ਕਿਹੜੀ ਕੀਤੀ, ਤੇ ਇਨਸਾਨ ਦੇ ਕੋਲ, ਸਾਧ ਸੰਗਤ, ਆਪਣੇ ਆਪਣੇ ਬੜੇ ਮਾਪਦੰਡ ਨੇ। ਕੋਈ ਆਪਣੇ ਤੰਦਰੁਸਤ ਸਰੀਰ ਨੂੰ ਵੇਖ ਕੇ ਕਹਿੰਦਾ ਹੈ ਵੀ ਗੁਰੂ ਨੇ ਬੜੀ ਬਖਸ਼ਿਸ਼ ਕੀਤੀ ਹੈ। ਕੋਈ ਧੀਆਂ ਪੁੱਤਰ ਬੱਚੇ ਲਾਇਕ ਨਿਕਲ ਜਾਣ ਤੇ ਉਹਨਾਂ ਵੱਲ ਵੇਖ ਕੇ ਕਹਿੰਦਾ ਵੀ ਸਤਿਗੁਰੂ ਦੀ ਬੜੀ ਬਖਸ਼ਿਸ਼ ਹੈ। ਕਿਸੇ ਨੂੰ ਸਤਿਗੁਰੂ ਜੀ ਨੇ ਧਨ ਪਦਾਰਥ ਬਖਸ਼ਿਸ਼ ਕੀਤੇ ਤੇ ਉਹਨਾਂ ਨੂੰ ਵੇਖ ਕੇ ਉਹ ਕਹਿੰਦਾ ਵੀ ਗੁਰੂ ਦੀ ਬਹੁਤ ਬਖਸ਼ਿਸ਼ ਹੈ। ਪਰ ਮੈਂ ਜਿਹੜੀ ਬੇਨਤੀ ਕਰਨ ਲੱਗਾ, ਜੇ ਆਪਾਂ ਇਹਨਾਂ ਮਾਪਦੰਡਾਂ ਤੋਂ ਥੋੜ੍ਹਾ ਜਿਹਾ ਬਾਹਰ ਆ ਕੇ ਇਸ ਨੁਕਤੇ ਤੋਂ, ਇਸ ਨਜ਼ਰੀਏ ਤੋਂ ਸਮਝਣ ਦਾ ਯਤਨ ਕਰੀਏ ਤੇ ਮੈਨੂੰ ਇਉਂ ਲੱਗਦਾ ਵੀ ਜਿਹੜਾ ਸਿੱਖ ਆਪ ਗੁਰਬਾਣੀ ਦਾ ਪਾਠ ਕਰਦਾ ਹੈ ਨਾ, ਜਿਹੜਾ ਆਪ ਜਪਜੀ ਪੜ੍ਹ ਲੈਂਦਾ ਹੈ, ਸਮਝਣਾ ਉਹਦੇ ਉੱਤੇ ਗੁਰੂ ਦੀ ਬਹੁਤ ਵੱਡੀ ਬਖਸ਼ਿਸ਼ ਹੈ, ਬੜੀ ਅਪਾਰ ਬਖਸ਼ਿਸ਼ ਹੈ। ਇਸ ਕਰਕੇ।